ਪਾਤਸ਼ਾਹ ਕਹਿੰਦੇ ਨੇ ਹਰ ਇੱਕ ਬੰਦੇ ਦੀ ਜਿਹੜੀ ਡਿਮਾਂਡ ਹੈ, ਜਿਹੜੀ ਮੰਗ ਹੈ ਨਾ, ਉਹ ਸੁੱਖ ਹੈ। ਪਰ ਫਿਰ ਵੀ ਜ਼ਿੰਦਗੀ ਵਿੱਚ ਦੁੱਖ ਆਉਂਦੇ ਨੇ, ਮੁਸ਼ਕਲਾਂ ਆਉਂਦੀਆਂ ਨੇ, ਮੁਸੀਬਤਾਂ ਆਉਂਦੀਆਂ ਨੇ। ਵੈਸੇ ਜੇ ਅਸੀਂ ਇਸ ਪੂਰੇ ਬ੍ਰਹਿਮੰਡ ਨੂੰ ਵੇਖੀਏ ਜਾਂ ਪੂਰੀ ਦੁਨੀਆ ਵੱਲ ਨਿਗਾਹ ਮਾਰੀਏ, ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਜਿਹੜੇ ਰੱਬ ਨੂੰ ਨਹੀਂ ਮੰਨਦੇ ਵੀ ਸਾਰਾ ਕੁਛ ਨਾ ਰੈਂਡਮ ਹੀ ਚੱਲ ਰਿਹਾ ਹੈ। ਮਤਲਬ ਕਿ ਜਿਹੜਾ ਪੂਰਾ ਬ੍ਰਹਿਮੰਡ ਹੈ ਜਾਂ ਧਰਤੀ ਤੇ ਜਿੰਨਾ ਜਨ ਜੀਵਨ ਚੱਲ ਰਿਹਾ ਹੈ ਜਾਂ ਜੋ ਕੁਛ ਵੀ ਹੋ ਰਿਹਾ ਹੈ, ਇਹ ਰੈਂਡਮ ਹੈ, ਆਪਣੇ ਆਪ ਹੀ ਹੋ ਰਿਹਾ, ਇਹਨੂੰ ਕੋਈ ਚਲਾਉਣ ਵਾਲਾ ਨਹੀਂ। ਦੂਜੇ ਤਰ੍ਹਾਂ ਦੇ ਲੋਕ ਉਹ ਨੇ ਜਿਹੜੇ ਇਹ ਕਹਿੰਦੇ ਨੇ ਬਈ ਸਾਰਾ ਕੁਛ ਨੇਚਰ ਕਰ ਰਹੀ ਹੈ, ਕੁਦਰਤ ਕਰ ਰਹੀ ਹੈ, ਪਰਮਾਤਮਾ ਨਾਮ ਦੀ ਕੋਈ ਚੀਜ਼ ਨਹੀਂ, ਸਭ ਕੁਛ ਕੁਦਰਤ ਹੈ। ਬਹੁਤ ਸਾਰੇ ਲੋਕ ਇਸ ਗੱਲ ਤੇ ਰੁਕੇ ਹੋਏ ਨੇ। ਪਰ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੀ ਗੱਲ ਕਰਦੇ ਹਾਂ ਜਾਂ ਜਪਜੀ ਸਾਹਿਬ ਦੀ ਬਾਣੀ ਤੁਸੀਂ ਪੜ੍ਹਦੇ ਹੋ, ਤੇ ਜਪਜੀ ਸਾਹਿਬ ਵਿੱਚ ਬਕਾਇਦਾ ਇੱਕ ਪੂਰੀ ਪੌੜੀ ਹੈ ਗੁਰੂ ਨਾਨਕ ਦੇਵ ਸਾਹਿਬ ਜੀ ਦੀ, ਜਿਹਦੇ 'ਚ ਉਹਨਾਂ ਨੇ ਹੁਕਮ ਦੀ ਗੱਲ ਕੀਤੀ ਹੈ। ਮਹਾਰਾਜ ਕਹਿੰਦੇ ਨੇ ਨਾ ਸਾਰਾ ਕੁਛ ਰੈਂਡਮ ਚੱਲ ਰਿਹਾ ਹੈ, ਮਤਲਬ ਕਿ ਆਪਣੇ ਆਪ, ਨਾ ਸਾਰਾ ਕੁਛ ਨੇਚਰ ਹੈ, ਕੁਦਰਤ ਹੈ, ਨਹੀਂ ਨਹੀਂ, ਇਸ ਤੋਂ ਉੱਤੇ ਵੀ ਕੁਛ ਹੈ। ਉਹਨੂੰ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਏਕ ਓੰਕਾਰ ਦਾ ਨਾਮ ਦਿੱਤਾ ਹੈ, ਉਹਨੂੰ ਪ੍ਰਮਾਤਮਾ ਦਾ ਨਾਮ ਦਿੱਤਾ ਹੈ, ਉਹਨੂੰ ਉਹ ਸੁਪਰ ਪਾਵਰ ਦਾ ਨਾਮ ਦਿੱਤਾ ਹੈ, ਜਿਹਦੇ ਬਾਰੇ ਮਹਾਰਾਜ ਕਹਿੰਦੇ ਨੇ ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਣ ਜੀ, ਹੁਕਮ ਮਿਲੈ ਵਡਿਆਈ। ਨੇਚਰ ਕੁਦਰਤ ਤੋਂ ਉੱਪਰ ਵੀ ਕਿਸੇ ਦਾ ਹੁਕਮ ਚੱਲਦਾ ਹੈ। ਇਹ ਸਾਰਾ ਬ੍ਰਹਿਮੰਡ, ਇਹ ਸਾਰੀ ਕਾਇਨਾਤ ਉਸ ਦੇ ਹੁਕਮ ਵਿੱਚ ਚੱਲ ਰਹੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਨਾ ਬਹੁਤ ਸਾਰੇ ਸ਼ਬਦ ਅਸੀਂ ਪੜ੍ਹਦੇ ਹਾਂ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚੋਂ ਕਿ ਭੈ ਵਿੱਚ ਪਵਨ ਵਹੈ ਸਦਵਾਓ, ਭੈ ਵਿੱਚ ਚੱਲੈ ਲੱਖ ਦਰਿਆਓ। ਵੀ ਸਾਰਾ ਕੁਝ ਉਸ ਰੱਬ ਦੇ ਡਰ ਵਿੱਚ ਹੈ, ਰੱਬ ਦੇ ਭਾਣੇ ਵਿੱਚ ਹੈ, ਬੰਦੇ ਦੇ ਹੱਥ ਵਿੱਚ ਤੇ ਬਹੁਤ ਥੋੜ੍ਹਾ ਹੈ। ਹੁਣ ਤੁਸੀਂ ਜਰਾ ਨਾ ਆਪਣੀ ਜ਼ਿੰਦਗੀ ਵਿੱਚ ਗੌਰ ਕਰਕੇ ਵੇਖਿਓ ਸਾਰੇ ਜਣੇ, ਜਿਹੜੀ ਤੁਹਾਡੀ ਜ਼ਿੰਦਗੀ ਪਿੱਛੇ ਲੰਘ ਗਈ ਹੈ ਨਾ ਪਾਸਟ ਵਿੱਚ, ਕਦੇ ਇਕੱਲੇ ਬਹਿ ਕੇ ਗਿਣਤੀ ਕਰ ਲਿਓ, ਸੋਚ ਕੇ ਵੇਖ ਲਿਓ ਕਿਤੇ ਬਈ ਪੰਜਾਹ ਪਰਸੈਂਟ ਉਹ ਕੰਮ ਹੋਏ ਹੋਣਗੇ ਜਿਹੜੇ ਤੁਸੀਂ ਸੋਚੇ ਸੀ, ਪੰਜਾਹ ਪਰਸੈਂਟ ਲਗਭਗ ਉਹ ਕੰਮ ਹੋਣਗੇ ਜਿਨ੍ਹਾਂ ਲਈ ਤੁਸੀਂ ਬੜੀ ਮਿਹਨਤ ਕੀਤੀ ਪਰ ਉਹ ਨਹੀਂ ਹੋਏ, ਜਿਨ੍ਹਾਂ ਲਈ ਬੜਾ ਕੁਝ ਸੋਚਿਆ ਉਹ ਨਹੀਂ ਬਣੇ। ਫਿਰ ਇਹਦਾ ਮਤਲਬ ਸਾਰਾ ਕੁਝ ਬੰਦੇ ਦੇ ਸੋਚਣ ਨਾਲ ਤੇ ਨਹੀਂ ਹੁੰਦਾ।
ਮਤਲਬ ਕਿ ਕੁਝ ਉਹ ਕੰਮ ਹੋ ਗਏ ਜਿਹੜੇ ਅਸੀਂ ਸੋਚੇ ਸੀ, ਬਹੁਤ ਸਾਰੇ ਉਹ ਜਿਹੜੇ ਨਹੀਂ ਹੋਏ, ਜਿਹੜੇ ਸੋਚਦੇ ਵੀ ਰਹੇ, ਜਿਨ੍ਹਾਂ ਬਾਰੇ ਭੱਜਦੇ ਵੀ ਰਹੇ, ਦੌੜਦੀ ਦੌੜਦੇ ਵੀ ਰਹੇ, ਮਿਹਨਤ ਵੀ ਕਰਦੇ ਰਹੇ, ਨਹੀਂ ਹੋਏ। ਮਤਲਬ ਕਿ ਉਹ ਹੋ ਗਏ ਜਿਹੜੇ ਪਰਮਾਤਮਾ ਦੀ ਸੋਚ ਨਾਲ ਮੈਚ ਕਰ ਗਏ। ਜਿੱਥੇ ਸਾਡੀ ਸੋਚ ਪਰਮਾਤਮਾ ਦੇ ਹੁਕਮ ਨਾਲ ਮੇਲ ਖਾ ਗਈ, ਉਹ ਕੰਮ ਹੋ ਗਏ। ਜਿੱਥੇ ਪਰਮਾਤਮਾ ਦੇ ਹੁਕਮ ਨਾਲ ਸਾਡੀ ਸੋਚ ਨੇ ਮੇਲ ਨਹੀਂ ਖਾਧਾ, ਉਹ ਕੰਮ ਨਹੀਂ ਹੋਏ। ਫਿਰ ਬਹੁਤ ਸਾਰੇ ਉਹ ਕੰਮ ਜਿਨ੍ਹਾਂ ਬਾਰੇ ਅਸੀਂ ਸੋਚਿਆ ਵੀ ਨਹੀਂ ਸੀ, ਉਹ ਕੁਝ ਚੰਗੇ ਵੀ ਹੋ ਗਏ ਔਰ ਕੁਝ ਬਹੁਤ ਬੁਰੇ ਵੀ ਹੋ ਗਏ। ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਹੁੰਦਾ ਹੈ, ਬਹੁਤ ਕੁਝ ਬਿਨਾਂ ਸੋਚਿਆਂ ਚੰਗਾ ਵੀ ਹੋ ਜਾਂਦਾ, ਕਈ ਵਾਰੀ ਸੋਚਿਆ ਵੀ ਨਹੀਂ ਹੁੰਦਾ, ਤੇ ਬਹੁਤ ਬੁਰਾ ਵੀ ਹੋ ਜਾਂਦਾ। ਕੁਝ ਉਹ ਹੋ ਜਾਂਦੇ ਨੇ ਜਿਹੜੇ ਸੋਚੇ ਹੁੰਦੇ ਨੇ, ਕੁਝ ਉਹ ਕੰਮ ਨਹੀਂ ਹੁੰਦੇ ਜਿਨ੍ਹਾਂ ਬਾਰੇ ਅਸੀਂ ਬੜਾ ਸੋਚਦੇ ਵੀ ਰਹਿੰਦੇ ਹਾਂ। ਫਿਰ ਇਹਦਾ ਮਤਲਬ ਕਿ ਸਾਡੇ ਹੱਥ ਵਿੱਚ ਨਹੀਂ, ਪਰਮਾਤਮਾ ਦੇ ਹੱਥ ਵਿੱਚ ਹੈ, ਉਹਦੇ ਹੁਕਮ ਵਿੱਚ ਸਾਰਾ ਕੁਝ ਚੱਲਦਾ ਹੈ। ਤੇ ਅਰਜ਼ ਕਰ ਰਿਹਾ ਸੀ, ਬੇਨਤੀ ਕਰ ਰਿਹਾ ਸੀ ਕਿ ਮਨੁੱਖ ਸੁੱਖ ਲਈ ਭਟਕ ਰਿਹਾ। ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਸੁਲਤਾਨਪੁਰ ਦੀ ਧਰਤੀ ਤੇ ਟਿਕੇ ਹੋਏ ਸਨ, ਆਪ ਜੀ ਨੇ ਉੱਥੇ ਮੋਦੀਖਾਨਾ ਚਲਾਇਆ, ਤੇਰਾਂ ਤੇਰਾਂ ਕਰਕੇ ਵੀ ਤੋਲਦੇ ਰਹੇ, ਲੋਕਾਂ ਨੂੰ ਰੱਬ ਦੇ ਨਾਮ ਨਾਲ ਜੋੜਦੇ ਰਹੇ। ਤੇ ਲਾਹੌਰ ਤੋਂ ਇੱਕ ਦਿਨ ਸਿੱਖ